ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨੁੱਖ ਦੇ ਕਲਪਨਾ ਕਰਨ ਤੇ ਹਕੀਕਤ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਅਸੀਂ ਬਹੁਤ ਵਾਰੀ ਐਵੇਂ ਦੁਨੀਆ ਦੇ ਵਿੱਚ ਵਰਤਦਿਆਂ ਹੋਇਆਂ ਐਵੇਂ ਹਵਾਈ ਤੀਰ ਜਾਂ ਐਵੇਂ ਵੱਡੀਆਂ ਵੱਡੀਆਂ ਕਲਪਨਾ ਦੀਆਂ ਗੱਲਾਂ ਕਰਦੇ ਹਾਂ। ਕਹਿਣ ਲੱਗੇ ਇੱਕ ਪਿੰਡ ਦੇ ਸੱਥ ਵਿੱਚ ਬੈਠੇ ਹੋਏ ਕੁਝ ਕੁ ਨੌਜਵਾਨ ਇਸ ਗੱਲ ਤੇ ਬਹਿਸਦੇ ਪਏ ਨੇ ਕਿ ਕਲਪਨਾ ਵੱਡੀ ਹੁੰਦੀ ਜਾਂ ਹਕੀਕਤ ਵੱਡੀ ਹੁੰਦੀ ਹੈ, ਪਰ ਸਿੱਟਾ ਕੋਈ ਨਹੀਂ ਨਿਕਲਿਆ। ਇੱਕ ਸਿਆਣਾ ਬਜ਼ੁਰਗ ਨਿਕਲਿਆ ਜਾਵੇ ਕੋਲ ਦੀ, ਉਹਨੂੰ ਆਵਾਜ਼ ਦੇ ਕੇ ਕਹਿੰਦੇ ਕਹਿੰਦੇ ਬਜ਼ੁਰਗੋ, ਸਾਡਾ ਇੱਕ ਮਸਲਾ ਉਲਝਿਆ ਪਿਆ, ਤੁਸੀਂ ਸਮਝਾ ਸਕਦੇ ਹੋ? ਬਜ਼ੁਰਗ ਕਹਿੰਦੇ ਲਿਓ ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਕਹਿੰਦੇ ਜੀ ਹਕੀਕਤ ਤੇ ਕਲਪਨਾ ਦੇ ਵਿੱਚ ਫਰਕ ਕੀ ਹੁੰਦਾ ਆ, ਕੋਈ ਉਦਾਹਰਣ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ? ਉਸ ਬਜ਼ੁਰਗ ਨੇ ਕਿਹਾ ਸਭ ਤੋਂ ਵੱਡੀ ਉਦਾਹਰਣ ਮੈਂ ਆ। ਕਹਿੰਦੇ ਕੀ ਏ? ਕਹਿੰਦੇ ਸਮੇਂ ਦੇ ਨਾਲ ਮੇਰੇ ਅੱਖਾਂ ਦੀ ਜੋਤ ਚਲੀ ਗਈ, ਪਰ ਮੈਨੂੰ ਦਿਸਣੋਂ ਜਦੋਂ ਹਟਿਆ ਤੇ ਮੈਂ ਖੱਜਲ ਖੁਆਰ ਹੋਣ ਲੱਗ ਪਿਆ। ਮੇਰੇ ਬੱਚਿਆਂ ਨੇ, ਜਿਹੜੇ ਕਿ ਮੇਰੇ ਅੱਠ ਪੁੱਤਰ, ਅੱਠ ਨੂੰਹਾਂ ਗਾਂਹ ਉਹਨਾਂ ਦੇ ਪੁੱਤ ਧੀਆਂ, ਕਹਿੰਦੇ ਇੰਨਾ ਕੋੜਵਾ ਮੈਨੂੰ ਸਾਂਭਣ ਵਾਲਾ। ਕਹਿੰਦੇ ਮੇਰੇ ਬੇਟਿਆਂ ਨੇ ਕਿਹਾ ਕਿ ਬਾਪੂ ਤੇਰਾ ਇਲਾਜ ਕਰਵਾ ਦਈਏ, ਤੂੰ ਅੱਖਾਂ ਖੂਨੋਂ ਬਹੁਤ ਖੱਜਲ ਖੁਆਰ ਹੁੰਨਾ ਪਿਆ ਆ। ਕਹਿੰਦੇ ਨਹੀਂ, ਮੈਂ ਇਸ ਗੱਲ ਤੇ ਅੜ ਗਿਆ ਕਿ ਨਾ, ਬਿਲਕੁਲ ਨਹੀਂ, ਮੇਰੇ ਅੱਠ ਪੁੱਤਰ, ਅੱਠ ਨੂੰਹਾਂ, ਗਾਂਹ ਉਹਨਾਂ ਦੇ ਬੱਚੇ ਸਭ ਮੇਰੀਆਂ ਹੀ ਅੱਖਾਂ ਨੇ। ਕਹਿੰਦੇ ਇਹ ਪੁੱਤਰ ਮੇਰੀ ਕਲਪਨਾ ਸੀ। ਕਹਿੰਦੇ ਇੱਕ ਦਿਨ ਭਿਆਨਕ ਤੂਫਾਨ ਆਇਆ, ਤੂਫਾਨ ਕਰਕੇ ਸਾਡੇ ਘਰ ਨੂੰ ਲੱਗੀ ਅੱਗ। ਕਹਿੰਦੇ ਮੈਂ ਉਸ ਘਰ ਦੇ ਵਿੱਚ ਫਸ ਗਿਆ ਕਸੂਤਾ। ਕਹਿੰਦੇ ਮੈਂ ਬਹੁਤ ਮੁਸ਼ਕਲ ਦੇ ਨਾਲ ਕਿਸੇ ਸਿਆਣੇ ਪੁਰਖ ਦੀ ਸਹਾਇਤਾ ਨਾਲ ਉਸ ਬਲਦੀ ਹੋਈ ਅੱਗ ਦੇ ਵਿੱਚੋਂ ਬਾਹਰ ਨਿਕਲਿਆ। ਕਹਿੰਦੇ ਪੁੱਤਰ ਮੈਂ ਕਲਪਨਾ ਕਰਦਾ ਸਾਂ ਕਿ ਮੇਰੇ ਅੱਠ ਪੁੱਤਰ, ਮੇਰੀਆਂ ਅੱਠ ਨੂੰਹਾਂ ਮੇਰੀਆਂ ਹੀ ਅੱਖਾਂ ਨੇ, ਪਰ ਜਦ ਮੁਸੀਬਤ ਪਈ ਉਹ ਕਲਪਨਾ ਕੰਮ ਨਹੀਂ ਆਈ, ਵਰਤਾਰਾ ਉਹ ਵਰਤਿਆ ਜੋ ਹਕੀਕਤ ਹੈ।